ਕਈ ਵਾਰੀ ਆਪਾਂ ਜਦੋਂ ਕੁੜੀ ਅਤੇ ਮੁੰਡੇ ਦਾ ਟੈਸਟ ਕਰਾਉਂਦੇ ਹਾਂ ਵੀ ਹਾਂ ਭਾਈ ਸਾਡੇ ਕੁੜੀਆਂ ਬਾਹਲੀਆਂ ਅਤੇ ਚੱਲ ਵੀ ਅਸੀਂ ਟੈਸਟ ਕਰਾ ਲੈਂਦੇ ਹਾਂ, ਮੁੰਡਾ ਹੋਇਆ ਤਾਂ ਰੱਖ ਲਾਂਗੇ, ਜੇ ਕੁੜੀ ਹੋਈ ਤਾਂ ਵੀ ਚੱਲ ਉਹ ਅਬੋਰਸ਼ਨ ਹੋ ਜੂਗੀ, ਚੱਲ ਇਸ ਤਰ੍ਹਾਂ ਕਰਦੇ ਹਾਂ। ਅਤੇ ਇੱਕ ਵਾਰੀ ਦੀ ਗੱਲ ਕੀ ਹੈ, ਉਹਨਾਂ ਨੇ ਜਦੋਂ ਟੈਸਟ ਕਰਾਏ ਉਹਦੇ ਵਿੱਚ ਜੁੜਵੇਂ ਬੱਚੇ ਸੀਗੇ, ਇੱਕ ਕੁੜੀ ਸੀ ਅਤੇ ਇੱਕ ਮੁੰਡਾ ਸੀ। ਅਤੇ ਇਸ ਕਰਕੇ ਉਹਨਾਂ ਨੇ ਵੀ ਅਬੋਰਸ਼ਨ ਨਾ ਕਰਾਈ। ਅਤੇ ਉਹ ਕੁੜੀ ਅੰਦਰ ਜਿਹੜੀ ਆ ਉਹਦੇ ਪੇਟ ਵਿੱਚ ਪਲ ਰਹੀ ਸੀ ਭਰਾ ਦੇ ਨਾਲ, ਉਹ ਕੁੜੀ ਵਾਰ-ਵਾਰ ਅਸੀਸਾਂ ਦੇ ਰਹੀ ਸੀ ਆਪਦੇ ਭਰਾ ਨੂੰ ਕਿ ਵੀਰੇ, ਤੇਰੇ ਕਰਕੇ ਮੈਂ ਦੁਨੀਆ ਵੇਖਾਂਗੀ, ਜੇ ਕਿਤੇ ਤੂੰ ਨਾ ਹੁੰਦਾ ਫਿਰ ਮੈਂ ਨਹੀਂ ਸੀ ਬਚਦੀ, ਮੈਂ ਤਾਂ ਹੁਣ ਨੂੰ ਕਿਤੇ ਨਾ ਕਿਤੇ ਸਿੱਟੀ ਹੁੰਦੀ। ਅਤੇ ਉਹ ਆਪਦੇ ਵੀਰ ਨੂੰ ਇੰਨਾ ਪਿਆਰ ਅਤੇ ਸਤਿਕਾਰ ਨਾਲ ਉਹ ਅਸੀਸਾਂ ਹੀ ਅਸੀਸਾਂ ਦੇ ਰਹੀ ਹੈ। ਇਹ ਹੈ ਵੇਖੋ ਕਿਵੇਂ ਜੇ ਉਹ ਇਕੱਲੀ ਆਉਂਦੀ ਤਾਂ ਹੁਣ ਨੂੰ ਰਾਖ ਬਣ ਜਾਣੀ ਸੀ, ਜੇ ਉਹ ਆਪਦੇ ਭਰਾ ਨਾਲ ਆਈ ਤਾਂ ਆਪਦੀ ਇੱਜ਼ਤ ਬਣਾ ਕੇ ਉਹਦੇ ਨਾਲ ਜਨਮ ਲਊਗੀ।